ਪਾਕਿਸਤਾਨ ਨਾਲ ਜੰਗ ਦੀ ਤਿਆਰੀ।
ਸਾਇਰਨ ਸਿਸਟਮਸ ਦੇ ਨਾਲ ਲੱਗ ਕੇ ਪੂਰਾ ਐਕਸਟੈਂਸਿਵ ਬਲੈਕਆਊਟ, ਜਿਵੇਂ ਅਠਤਾਲੀ ਘੰਟਾ ਪਹਿਲਾਂ ਇੱਕ ਮੌਕ ਡਰਿਲ ਹੋਈ ਸੀ, ਉਸੇ ਤਰੀਕੇ ਨਾਲ ਇਹ ਇੰਟੀਗ੍ਰੇਟਿਡ ਮੌਕ ਡਰਿਲ ਪੂਰੇ ਸ਼ਹਿਰ ਤੇ ਕੈਂਟ ਏਰੀਆ ਦੀ ਇੰਟੀਗ੍ਰੇਟਿਡ ਮੌਕ ਡਰਿਲ ਦਾ ਪਲਾਨ ਹੈ।
ਭਲਕੇ ਪੰਜਾਬ ਸਮੇਤ ਦੇਸ਼ 'ਚ ਵੱਜਣਗੇ ਜੰਗ ਵਾਲੇ ਹੂਟਰ।
ਸਾਇਰਨਸ ਦੀ ਵਰਕੇਬਿਲਿਟੀ ਚੈੱਕ ਕਰਾਉਣ ਵਾਸਤੇ ਇੱਕ ਐਕਸਰਸਾਈਜ਼ ਕੀਤੀ ਜਾ ਰਹੀ ਹੈ।
ਪਿੰਡਾਂ ਤੋਂ ਸ਼ਹਿਰਾਂ ਤੱਕ ਵੱਜਣਗੇ ਸਾਇਰਨ, ਹੋਵੇਗਾ ਬਲੈਕ ਆਊਟ।
बीस डिस्ट्रिक्टों में मॉक ड्रिल होगी और हम अपने नागरिकों को अवेयर करेंगे कि कैसे जंग के हालात में कैसे उसका टाकरा करना है, कैसे मुकाबला करना है।
ਜੀ ਹਾਂ, ਪਹਿਲਗਾਮ 'ਚ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਲਗਾਤਾਰ ਐਕਸ਼ਨ ਮੋਡ 'ਚ ਦਿਖਾਈ ਦੇ ਰਹੀ ਹੈ। ਵੱਡੇ ਪੱਧਰ ਤੇ ਹਾਈ ਲੈਵਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਹੁਣ ਪਾਕਿਸਤਾਨ ਨੂੰ ਸਬਕ ਸਿਖਾਉਣ ਦੇ ਲਈ ਭਾਰਤ ਸਰਕਾਰ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਪੰਜਾਬ ਸਮੇਤ ਦੇਸ਼ ਦੇ ਸਾਰੇ ਹੀ ਸੂਬਿਆਂ ਨੂੰ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਸੁਰੱਖਿਆ ਦੇ ਲਿਹਾਜ਼ ਨਾਲ ਤਿਆਰੀ ਕੀਤੀ ਜਾਵੇ, ਸਿਵਲ ਡਿਫੈਂਸ ਲਈ ਮੌਕ ਡਰਿਲ ਸਰਹੱਦੀ ਇਲਾਕਿਆਂ 'ਚ ਥਾਂ-ਥਾਂ ਕੀਤੀ ਜਾਵੇ। ਇਸ ਦੇ ਚੱਲਦੇ ਹੀ ਗ੍ਰਹਿ ਮੰਤਰਾਲੇ ਵੱਲੋਂ ਸੱਤ ਮਈ ਦਾ ਦਿਨ ਤੈਅ ਕੀਤਾ ਗਿਆ, ਜਿਸ ਦੇ ਚੱਲਦੇ ਦੇਸ਼ ਭਰ 'ਚ ਦੋ ਸੌ ਚੁਤਾਲੀ ਜ਼ਿਲ੍ਹਿਆਂ 'ਚ ਇੱਕੋ ਸਮੇਂ ਮੌਕ ਡਰਿਲ ਕੀਤੀ ਜਾਵੇਗੀ, ਜਿਸ ਨੂੰ ਲੈ ਕੇ ਹੁਣ ਤੋਂ ਹੀ ਦੇਸ਼ 'ਚ ਵੱਖ-ਵੱਖ ਥਾਵਾਂ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਵੱਖ-ਵੱਖ ਥਾਵਾਂ ਤੋਂ ਤਿਆਰੀਆਂ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਜਾਣਕਾਰੀ ਮੁਤਾਬਕ ਇਸ ਮੌਕ ਡਰਿਲ ਦੌਰਾਨ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਸਾਇਰਨ ਵਜਾਏ ਜਾਣਗੇ, ਬਲੈਕ ਆਊਟ ਕੀਤਾ ਜਾਵੇਗਾ, ਲੋਕਾਂ ਨੂੰ ਆਪਣੀ ਸੁਰੱਖਿਆ ਲਈ ਜਾਗਰੂਕ ਕੀਤਾ ਜਾਵੇਗਾ ਕਿ ਜੰਗ ਦੇ ਮਾਹੌਲ ਦੌਰਾਨ ਕਿਵੇਂ ਆਪਣਾ ਤੇ ਦੂਜਿਆਂ ਦਾ ਬਚਾਅ ਕੀਤਾ ਜਾ ਸਕੇ। ਦੱਸ ਦਈਏ ਕਿ ਪੰਜਾਬ 'ਚ ਪਿਛਲੇ ਦਿਨੀ ਸਰਹੱਦੀ ਜ਼ਿਲ੍ਹੇ ਫਿਰੋਜ਼ਪੁਰ 'ਚ ਮੌਕ ਡਰਿਲ ਕੀਤੀ ਗਈ ਸੀ।
ਆਪ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਕੱਲ ਇੱਕ ਮੌਕ ਡਰਿਲ ਪਲਾਨਡ ਹੈ, ਜਿਹਦੇ ਵਿੱਚ ਆਪਣਾ ਸਾਇਰਨ ਸਿਸਟਮਸ ਦੇ ਨਾਲ ਲੱਗ ਕੇ ਪੂਰਾ ਐਕਸਟੈਂਸਿਵ ਬਲੈਕਆਊਟ, ਜਿਵੇਂ ਅਠਤਾਲੀ ਘੰਟਾ ਪਹਿਲਾਂ ਇੱਕ ਮੌਕ ਡਰਿਲ ਹੋਈ ਸੀ, ਉਸੇ ਤਰੀਕੇ ਨਾਲ ਇਹ ਇੰਟੀਗ੍ਰੇਟਿਡ ਮੌਕ ਡਰਿਲ ਪੂਰੇ ਸ਼ਹਿਰ ਤੇ ਕੈਂਟ ਏਰੀਆ ਦੀ ਇੰਟੀਗ੍ਰੇਟਿਡ ਮੌਕ ਡਰਿਲ ਦਾ ਪਲਾਨ ਹੈ। ਉਹਦੇ ਤਹਿਤ ਉਹਦੀ ਪ੍ਰੀਪੇਅਰਡਨੈਸ ਲਈ ਅੱਜ ਸ਼ਾਮ ਸੱਤ ਤੋਂ ਸਵਾ ਸੱਤ ਵਜੇ ਤੱਕ ਜਿੰਨੇ ਆਪਣੇ C D siren, civil defence sirens ਹੈ ਪੂਰੇ ਸ਼ਹਿਰ ਵਿਖੇ ਲੱਗੇ ਹੋਏ, ਉਹਨਾਂ ਦੀ ਆਪਰੇਸ਼ਨੇਬਿਲਿਟੀ ਚੈੱਕ ਕਰਨ ਵਾਸਤੇ ਅੱਜ ਉਹਨਾਂ ਦੀ ਫੰਕਸ਼ਨੈਲਿਟੀ ਚੈੱਕ ਕਰਨ ਵਾਸਤੇ ਸੱਤ ਤੋਂ ਸਵਾ ਸੱਤ ਅਸੀਂ ਉਹ ਸਾਇਰਨਸ ਦੀ ਸਾਊਂਡ ਜਿਹੜੀ ਹੈ ਉਹ ਚੈੱਕ ਕਰਾਵਾਂਗੇ ਕਿ ਸਾਰੇ ਸਾਇਰਨਸ ਫੰਕਸ਼ਨਲ ਹੈ ਜਾਂ ਨਹੀਂ ਹੈ। ਤਾਂ ਸੱਤ ਤੋਂ ਸਵਾ ਸੱਤ ਇਹਦੀ ਪ੍ਰੋਪਰ ਸਿਟੀ ਦੇ ਅੰਦਰ ਅ, ਮੁਨਿਆਦੀ ਕਰਾਉਣ ਵਾਸਤੇ ਵੀ ਈਓ ਸਾਹਿਬਾਨ ਇਨੀਸ਼ੀਏਟਿਵ ਲੈ ਰਹੇ ਹੈ ਅੱਜ। ਤਾਂ ਪਲੀਜ਼ ਇਹਦੇ ਵਿੱਚ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਇਹ ਕੱਲ੍ਹ ਦੀ ਜਿਹੜੀ ਮੌਕ ਡਰਿਲ ਹੈ, ਉਹ ਆਪ ਸਾਰਿਆਂ ਦੇ ਸਹਿਯੋਗ ਨਾਲ ਹੀ ਪੂਰੀ ਸਕਸੈਸਫੁਲ ਹੋ ਸਕਦੀ ਹੈ। ਉਹਦੀ ਪ੍ਰੀਪੇਅਰਡਨੈਸ ਤਹਿਤ ਹੀ, ਉਹਦੀ ਤਿਆਰੀ ਤਹਿਤ ਹੀ, ਉਹਦੀ ਮੁਸਤੈਦੀ ਤਹਿਤ ਹੀ ਇਹ ਅੱਜ ਦੀ ਜਿਹੜੀ ਸਾਇਰਨਸ ਦੀ ਵਰਕੇਬਿਲਿਟੀ ਚੈੱਕ ਕਰਾਉਣ ਵਾਸਤੇ ਇੱਕ ਐਕਸਰਸਾਈਜ਼ ਕੀਤੀ ਜਾ ਰਹੀ ਹੈ। ਇਹ ਇੱਕ ਰੂਟੀਨ ਐਕਸਰਸਾਈਜ਼ ਹੈ ਸੋ that ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਜਿਹੜੇ ਸਾਇਰਨ ਲੱਗੇ ਹੋਏ ਹੈ, ਉਹ ਸਾਰੇ ਫੰਕਸ਼ਨਲ ਵੀ ਹੈ ਕਿ ਨਹੀਂ ਹੈ।
ਆਖਰ ਪੰਜਾਬ 'ਚ ਕਿੱਥੇ-ਕਿੱਥੇ ਮੌਕ ਡਰਿੱਲ ਕੀਤੀ ਜਾਵੇਗੀ, ਪੰਜਾਬ 'ਚ ਕਿਹੋ ਜਿਹਾ ਮਾਹੌਲ ਹੈ, ਕੀ ਤਿਆਰੀਆਂ ਪੰਜਾਬ ਵੱਲੋਂ ਮੌਕ ਡਰਿੱਲ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਨੇ, ਇਸ ਨੂੰ ਲੈ ਕੇ ਕੈਬਨਿਟ ਮੰਤਰੀ ਹਰਪਾਲ ਚੀਮਾ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ।
बीस डिस्ट्रिक्टों में मॉक ड्रिल होगी। उसके लिए पंजाब के सभी सिविल और डिफेंस के और पंजाब पुलिस के हमारी सभी एजेंसियां जो हैं वो जो है होम मिनिस्ट्री के साथ मिलकर इस मॉक ड्रिल में भाग लेंगी और हम अपने नागरिकों को अवेयर करेंगे कि कैसे जंग के हालात में कैसे उसका टाकरा करना है, कैसे मुकाबला करना है। तो हम बिल्कुल इस मॉक ड्रिल में अच्छे तरीके से भाग लेंगे।
ਸਕੂਲ ਅਧਿਆਪਕਾਂ ਵੱਲੋਂ ਵੀ ਵਿਦਿਆਰਥੀਆਂ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਜਾ ਰਹੀ ਹੈ। ਇਸ ਨੂੰ ਲੈ ਕੇ ਅਧਿਆਪਕਾਂ ਦਾ ਕੀ ਕਹਿਣਾ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
बच्चों को हम मॉक ड्रिल के थ्रू बता रहे हैं कि आपने अपनी सेफ्टी कैसे अपने आप को सिक्योर करना है। आपने खुद को तो सिक्योर करना ही है, बाकी अगर और भी आगे आपके पीछे अगर ऐसी कंडीशन आपको दिख रही है, उनको भी कैसे बचाना है। जैसे मॉक ड्रिल के थ्रू बच्चों को दिखाया गया कि कैसे आपने छुपना है। अगर हमारे पास यहाँ बंकर तो नहीं है, अगर जैसे सबसे पहले हम बच्चों को टाइम टू टाइम जानकारी दे रहे हैं अपने आप को कैसे बचाना है, बच्चा कैसे छुपेगा, वो हम स्कूल में अगर स्कूल के टाइम पे ऐसी सिचुएशन आ जाती है तो बच्चा कहाँ कहाँ छुपेगा, ये बच्चों को हम बाहर टाइम टू टाइम दे रहे हैं जानकारी। अभी ऐसी सिचुएशन है तो नहीं है, अगर कल को ऐसी सिचुएशन बनती है तो बच्चों को पूरी इन्फॉर्मेशन होनी चाहिए, उनको गाइडलाइन होनी चाहिए, क्योंकि मिनिस्ट्री की तरफ से ये हमें गाइडलाइंस आ रही हैं कि बच्चों को कैसे प्रोटेक्ट करना है, वो आपने उनको टाइम टू टाइम गाइडलाइन, जैसे सायरन बज रहा है तो आपने अपने आप को छुपाना है। अगर जैसे हमें टाइम मिलता है, मीन वाइल हम भी बच्चों को सेव करने की कोशिश करेंगे। अगर जैसे अगर सपोज़ उसी समय की कंडीशन ऐसी आ रही है तो बच्चा कैसे अपने आप को सिक्योर करेगा, वो हम उनको जानकारी दे रहे हैं।
ਪੂਰੇ ਦੇਸ਼ 'ਚ ਹਰ ਪਾਸੇ ਪਹਿਲਗਾਮ ਹਮਲੇ ਦੀ ਚਰਚਾ ਹੋ ਰਹੀ ਹੈ, ਘਟਨਾ ਦੀ ਨਿਖੇਧੀ ਹੋ ਰਹੀ ਹੈ। ਇਸ ਘਟਨਾ ਨੂੰ ਲੈ ਕੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਦਾ ਅਹਿਮ ਬਿਆਨ ਵੀ ਸਾਹਮਣੇ ਆਇਆ ਹੈ।
उन उनसे हम मतलब ना इनकार कर सकते हैं, ना हम उनके मतलब उनके तहन अपनी आंखें बंद कर सकते हैं। लेकिन ये भी हमें देखना होगा कि कहीं पहलगाम के मामले में जो कसूरवार हैं उनको पकड़ते पकड़ते बेगुनाह लोग जो हैं इसकी लपेट में ना आए। ऐसा नहीं लगना चाहिए कि कुछ लोगों को पकड़ने के लिए हम तमाम जम्मू कश्मीर और तमाम कश्मीर के लोगों को जो है पकड़ने का काम कर रहे हैं। इसमें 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 थोड़ा सा खबरदार रहना और इसमें समझदारी से कदम उठाना, इसके बारे में जहां तक हो सके हमने बातें अपनी पहुंचा दी हैं।
ਜੀ ਹਾਂ, ਪਹਿਲਗਾਮ ਹਮਲੇ ਦਾ ਬਦਲਾ ਲੈਣ ਲਈ ਭਾਰਤ ਵੱਲੋਂ ਜੰਗੀ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਦੇਸ਼ ਦੇ ਵੱਖ-ਵੱਖ ਥਾਵਾਂ ਤੋਂ ਤਿਆਰੀਆਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਫਿਲਹਾਲ ਦੇਖਣਾ ਹੋਵੇਗਾ ਭਾਰਤ ਆਉਣ ਵਾਲੇ ਦਿਨਾਂ 'ਚ ਕੀ ਐਕਸ਼ਨ ਪਾਕਿਸਤਾਨ ਖਿਲਾਫ ਲੈਂਦਾ ਹੈ। Bureau report, Jagbani T V.